ਇੱਕ ਵਾਰ ਫਿਰ ਕੰਗਨਾ ਸੁਰਖੀਆਂ ਦੇ ਵਿੱਚ, diljit dosanjh ਦੇ ਆਈ ਹੈ ਹੱਕ ਦੇ ਵਿੱਚ। ਆਖਰ ਕੀ ਅਜਿਹਾ ਹੋਇਆ ਕਿ diljit dosanjh ਦੇ ਹੱਕ ਦੇ ਵਿੱਚ ਬੋਲਣਾ ਪਿਆ ਕੰਗਨਾ ਨੂੰ? ਜਦਕਿ ਕੰਗਨਾ ਤੇ diljit dosanjh ਦੀ ਆਪਸ ਦੇ ਵਿੱਚ ਕਈ ਸੋਸ਼ਲ ਮੀਡੀਆ ਦੇ ਉੱਤੇ ਤਕਰਾਰ ਵੀ ਹੋਈ ਹੈ। ਮਾਮਲਾ ਸ਼ੁਰੂ ਹੋਇਆ ਸੀ ਕਿਸਾਨੀ ਅੰਦੋਲਨ ਤੋਂ, ਜਿੱਥੋਂ diljit dosanjh ਦੇ ਬਾਰੇ ਵਿੱਚ ਕੰਗਨਾ ਨੇ ਕਾਫੀ ਭੱਦੀ ਸ਼ਬਦਾਵਲੀ ਵੀ ਬੋਲੀ ਸੀ। ਤਾਂ ਉਸ ਗੱਲ ਨੂੰ ਲੈ ਕੇ ਕਿਸਾਨੀ ਅੰਦੋਲਨ ਦੇ ਉੱਤੇ ਵੀ ਕਈ ਤਰ੍ਹਾਂ ਦੇ ਵਾਰ ਕੀਤੇ ਤੇ ਪੰਜਾਬੀਆਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਵਾਰ kangana ranaut ਦੇ ਵੱਲੋਂ ਸ਼ਬਦੀ ਹਮਲੇ ਕੀਤੇ ਗਏ ਨੇ। ਤਾਂ ਉਸ ਦੇ ਤਹਿਤ ਚੱਲਦੇ ਹੁਣ ਦੁਬਾਰਾ ਫਿਰ ਇੱਕ ਵਾਰ diljit dosanjh ਤੇ ਕੰਗਨਾ ਦਾ ਜਿਹੜਾ ਇੱਕ ਵਾਰ ਵਿਵਾਦ ਉਹ ਸਾਹਮਣੇ ਫਿਰ ਆਇਆ, ਪਰ ਇਸ ਵੇਲੇ ਵਿਵਾਦ ਦੇ ਵਿੱਚ kangana ranaut ਔਰ diljit dosanjh ਦੇ ਹੱਕ ਵਿੱਚ ਨਿੱਤਰਦੀ ਨਜ਼ਰ ਆ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ diljit dosanjh ਆਪਣੇ ਕੰਸਰਟ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਨੇ। ਹਾਲਾਂਕਿ ਕਈ ਲੋਕ ਦਿਲਜੀਤ ਦੇ ਕੁਝ ਗੀਤਾਂ ਦਾ ਵਿਰੋਧ ਵੀ ਕਰ ਰਹੇ ਨੇ, ਜਿਸ ਦੇ ਚੱਲਦੇ ਉਹਨਾਂ ਨੂੰ ਇਹ ਗੀਤ ਸਟੇਜ ਦੇ ਉੱਪਰ ਗਾਉਣ ਤੋਂ ਰੋਕਿਆ ਵੀ ਜਾ ਰਿਹਾ। ਤੇ ਇਸ ਵਿਚਾਲੇ ਬਾਲੀਵੁੱਡ ਅਦਾਕਾਰਾ ਅਤੇ ਭਾਜਪਾ ਸਾਂਸਦ kangana ranaut diljit dosanjh ਦੇ ਹੱਕ ਵਿੱਚ ਨਿੱਤਰ ਗਈ ਹੈ। ਦਰਅਸਲ ਪੰਜਾਬੀ ਗਾਇਕ ਇਸ ਸਮੇਂ ਆਪਣੇ ਦਿਲ ਲੁਮਨਾਟੀ ਇੰਡੀਆ ਟੂਰ ਦੇ ਉੱਤੇ ਨੇ ਤੇ ਹਾਲ ਹੀ ਦੇ ਵਿੱਚ ਸ਼ਰਾਬ ਨੂੰ ਪ੍ਰਮੋਟ ਕਰਨ ਵਾਲੇ ਉਹਨਾਂ ਦੇ ਗੀਤ ਜਿਹੜੇ ਉਹਨਾਂ ਨੂੰ ਲੈ ਕੇ ਵਿਵਾਦ ਹੋਇਆ ਸੀ ਤੇ ਨੋਟਿਸ ਵੀ ਆਇਆ ਸੀ। ਹੁਣ kangana ranaut ਉਹਨਾਂ ਦੇ ਹੱਕ 'ਚ ਬੋਲਦੀ ਨਜ਼ਰ ਆ ਗਈ ਹੈ। ਕੰਗਨਾ ਨੇ ਆਪਣੇ ਸਾਰੇ ਵਿਵਾਦਾਂ ਨੂੰ ਪਾਸੇ ਰੱਖਿਆ, ਪਰ ਉਸ ਗੱਲ ਦਾ ਪੱਖ ਲਿਆ ਜਿਸ ਦੇ ਵਿੱਚ ਉਹਨਾਂ ਨੇ ਸਮਾਜ ਦੇ ਵਿੱਚ ਵਿਚਰਦੇ ਕੁਝ ਜਾਂ ਕਹਿ ਲਈਏ ਕਿ ਉਹ ਸ਼ਰਾਬ ਦੀ ਗੱਲ ਦੀ ਹੈ, ਚਾਹੇ ਉਹ ਹੋਰ ਤਰ੍ਹਾਂ ਦੀ ਕਈ ਨਿਯਮ ਨੇ ਜਿਨ੍ਹਾਂ ਦੀ ਪਾਬੰਦੀ ਨਹੀਂ ਕੀਤੀ ਜਾਂ ਕੀਤੀ ਜਾਂਦੀ ਜਾਂ ਫਿਰ ਪਾਬੰਦੀਆਂ ਤੋੜ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਲੈ ਕੇ diljit dosanjh ਦੇ ਹੱਕ ਵਿੱਚ kangana ranaut ਇਸ ਵੇਲੇ ਨਿੱਤਰ ਪਈ ਹੈ। ਤਾਂ ਇਸ ਪੰਜਾਬੀ ਕਲਾਕਾਰ ਦਾ ਉਹਨਾਂ ਨੇ ਸਮਰਥਨ ਕੀਤਾ ਤੇ kangana ranaut ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਕਿਵੇਂ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਹਰ ਥਾਂ ਸ਼ਰਾਬ ਉੱਤੇ ਪਾਬੰਦੀ ਹੈ, ਪਰ ਕੀ ਇਹ ਲੋਕ ਉਹਨਾਂ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ? ਅਦਾਕਾਰਾ ਨੇ ਕਿਹਾ ਕਿ ਤੁਸੀਂ ਗੀਤਾਂ ਵਿੱਚੋਂ ਸਭ ਕੁਝ ਹਟਾ ਦਿਓਗੇ, ਤੁਸੀਂ ਫਿਲਮਾਂ ਦੇ ਵਿੱਚੋਂ ਸਭ ਕੁਝ ਪਾਸੇ ਕਰ ਦਿਓਗੇ, ਬਹੁਤ ਸਾਰੇ ਸ਼ਰਾਬ ਮੁਕਤ ਰਾਜ ਨੇ, ਤਾਂ ਕੀ ਉੱਥੇ ਸ਼ਰਾਬ ਨਹੀਂ ਵਿਕਦੀ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਗੈਰ ਕਾਨੂੰਨੀ ਨੇ, ਕੀ ਉਹ ਨਹੀਂ ਹੈ? ਅਦਾਕਾਰਾ ਨੇ ਅੱਗੇ ਇਹ ਆਖਿਆ ਕਿ ਕਈ ਹਾਦਸਿਆਂ ਦੇ ਵੀਡੀਓ ਆ ਰਹੇ ਨੇ ਤੇ ਉੱਥੇ ਇਹਨਾਂ ਨਿਯਮਾਂ ਦੀ ਪਾਲਣਾ ਕੌਣ ਕਰਦਾ ਹੈ? ਮੇਰਾ ਮਤਲਬ ਕਿ ਇਹ ਲੋਕਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹਨਾਂ ਨਿਯਮਾਂ ਦੀ ਪਾਲਣਾ ਕੀਤੀ ਜਾਵੇ। kangana ranaut ਨੇ diljit dosanjh ਦੇ ਹੱਕ ਦੇ ਵਿੱਚ ਆ ਕੇ ਇਹ ਸ਼ਬਦ ਕਹੇ ਨੇ ਤੇ ਜਿਸ ਦੇ ਵਿੱਚ ਉਹਨਾਂ ਨੇ ਆਮ ਨਿਯਮਾਂ ਦੀ ਜ਼ਿੰਮੇਵਾਰੀ ਲੋਕਾਂ ਨੂੰ ਲੈਣ ਦੀ ਗੱਲ ਕਹੀ ਹੈ ਤੇ ਕਿ ਇਕੱਲੇ ਉਸ ਦੀ ਉਮੀਦਵਾਰ ਦੇ ਜਾਂ ਕਹਿ ਲਈਏ ਕਿ ਇਕੱਲੇ ਉਸ ਗਾਇਕ ਦੀ ਜਾਂ ਕਿਸੇ ਹੋਰ ਬੰਦੇ ਦੀ ਜ਼ਿੰਮੇਵਾਰੀ ਨਹੀਂ, ਇਹ ਸਾਡੇ ਆਮ ਲੋਕਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਨਿਯਮਾਂ ਦੀ ਬਿਲਕੁਲ ਪਾਬੰਦੀ ਨਾਲ, ਸਖਤੀ ਨਾਲ ਪਾਲਣਾ ਵੀ ਕਰੀਏ। ਤੇ ਹੁਣ ਦੱਸਣਯੋਗ ਇਹ ਵੀ ਹੈ ਕਿ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਸੰਗੀਤ ਸਮਾਰੋਹ ਕਰਨ ਤੋਂ ਪਹਿਲਾਂ ਗਾਇਕ diljit dosanjh ਨੂੰ ਬਾਲ ਅਧਿਕਾਰਾਂ ਦੀ ਸੁਰੱਖਿਆ ਦੇ ਲਈ ਕਮਿਸ਼ਨ ਵੱਲੋਂ ਇੱਕ ਨੋਟਿਸ ਐਡਵਾਈਜ਼ਰੀ ਜਾਰੀ ਕੀਤਾ ਗਿਆ ਸੀ ਤੇ ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹ ਸੰਗੀਤ ਸਮਾਰੋਹ ਵਿੱਚ ਸ਼ਰਾਬ ਨੂੰ ਉਤਸ਼ਾਹਿਤ ਕਰਨ ਵਾਲਾ ਕੋਈ ਗੀਤ ਨਹੀਂ ਗਾ ਸਕਦਾ ਅਤੇ ਬੱਚਿਆਂ ਨੂੰ ਵੀ ਸਟੇਜ ਉੱਤੇ ਨਹੀਂ ਲਿਜਾਇਆ ਜਾ ਸਕਦਾ। ਇਸ ਤੋਂ ਪਹਿਲਾਂ ਤੇਲੰਗਾਨਾ ਸਰਕਾਰ ਨੇ ਹੈਦਰਾਬਾਦ ਦੇ ਵਿੱਚ ਆਪਣੇ ਸੰਗੀਤ ਸਮਾਰੋਹ ਦੇ ਵਿੱਚ ਸ਼ਰਾਬ ਅਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤਾਂ ਉੱਤੇ ਪਾਬੰਦੀ ਲਗਾ ਦਿੱਤੀ ਸੀ ਤੇ ਗਾਇਕ diljit dosanjh ਨੂੰ ਵੀ ਨੋਟਿਸ ਭੇਜਿਆ ਗਿਆ ਸੀ ਅਤੇ ਇੰਦੌਰ ਦੇ ਵਿੱਚ ਵੀ ਬਜਰੰਗ ਦਲ ਨੇ ਉਹਨਾਂ ਦੇ ਸੰਗੀਤ ਸਮਾਰੋਹ ਦਾ ਵਿਰੋਧ ਕੀਤਾ ਸੀ ਅਤੇ ਸ਼ਰਾਬ ਅਤੇ ਮਾਸਾਹਾਰੀ ਭੋਜਨ ਦੀ ਖੁੱਲ੍ਹੀ ਵਿਕਰੀ ਉੱਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਸੀ। ਤਾਂ ਇਸ ਸਭ ਉੱਤੇ ਗਾਇਕ ਨੇ ਅਹਿਮਦਾਬਾਦ ਦੇ ਵਿੱਚ ਇਹ ਕਿਹਾ ਸੀ ਕਿ ਮੈਂ ਅੱਜ ਉਹ ਗੀਤ ਹੀ ਨਹੀਂ ਗਾਵਾਂਗਾ ਤੇ ਮੈਂ ਖੁਦ ਸ਼ਰਾਬ ਨਹੀਂ ਪੀਂਦਾ, ਮੇਰੇ ਲਈ ਇਹ ਆਸਾਨ ਹੈ, ਪਰ ਬਾਲੀਵੁੱਡ ਅਦਾਕਾਰ ਸ਼ਰਾਬ ਦਾ ਸਮਰਥਨ ਕਰਦੇ ਨੇ ਤੇ diljit dosanjh ਅਜਿਹਾ ਨਹੀਂ ਕਰਦੇ। ਮੈਨੂੰ ਨਾ ਭੜਕਾਓ, ਮੈਂ ਚੁੱਪਚਾਪ ਆਪਣਾ ਪ੍ਰੋਗਰਾਮ ਕਰਦਾ ਤੇ ਚਲਾ ਜਾਂਦਾ, ਤੁਸੀਂ ਮੈਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ? ਪਰ ਇਸ ਦਰ ਦੇ ਉੱਤੇ ਚੱਲਦੇ diljit dosanjh ਨੇ ਬੇਸ਼ੱਕ ਲੋਕਾਂ ਨੂੰ ਇਹ ਗੱਲ ਕਹੀ ਹੈ ਕਿ ਉਹਨਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ comment ਕੀਤੇ ਜਾਂਦੇ ਨੇ, ਪਰ ਇਸ ਨੂੰ ਲੈ ਕੇ ਉਹਨਾਂ ਨੇ ਦੂਜੇ ਪਾਸੇ ਨਿਸ਼ਾਨਾ ਵੀ ਸਾਧ ਦਿੱਤਾ ਕਿ ਬਾਲੀਵੁੱਡ ਦੇ ਵਿੱਚ ਇਸ ਦਾ ਸਮਰਥਨ ਹੁੰਦਾ, ਪਰ ਮੈਂ ਸ਼ਰਾਬ ਨਹੀਂ ਪੀਂਦਾ। ਪਰ ਮੈਂ ਫਿਰ ਵੀ ਉਹਨਾਂ ਨੇ ਇਹ ਗੱਲ ਗੁਜਰਾਤ ਦੇ ਵਿੱਚ ਕਹੀ ਸੀ ਕਿ ਜੇਕਰ ਤੁਸੀਂ ਡਰਾਈ ਸਟੇਟ ਬਣਾਉਂਦੇ ਹੋ ਤਾਂ ਕਦੇ ਵੀ diljit dosanjh ਦੁਬਾਰਾ ਫਿਰ ਸ਼ਰਾਬ ਵਾਲੇ ਗੀਤ ਨਾ ਲਿਖੇਗਾ ਤੇ ਨਾ ਹੀ ਗਾਏਗਾ। ਪਰ ਇਸ ਵੇਲੇ ਅਦਾਕਾਰ kangana ranaut ਤੇ ਭਾਜਪਾ ਸੰਸਦ ਮੈਂਬਰ kangana ranaut ਜੋ ਹੈ ਉਹ ਇਸ ਵੇਲੇ diljit dosanjh ਦੇ ਹੱਕ ਵਿੱਚ ਨਿੱਤਰ ਗਈ ਹੈ, ਜਿਸ ਨੇ ਸ਼ਰਾਬ ਉੱਤੇ ਪਾਬੰਦੀ ਨੂੰ ਲੈ ਕੇ ਉਸ ਦੇ ਉੱਤੇ ਟਿੱਪਣੀ ਕੀਤੀ ਹੈ ਕਿ diljit dosanjh ਬੇਸ਼ੱਕ ਇਕੱਲਾ ਨਹੀਂ ਹੈ, ਪਰ ਉਸ ਦੇ ਨਾਲ ਜਿਹੜੀ ਸਮਾਜ ਦੇ ਵਿੱਚ ਨਿਯਮਾਵਲੀ ਬਣੀ ਹੋਈ ਹੈ ਉਹਦੀ ਪਾਬੰਦੀ ਤੇ ਪਾਲਣਾ ਜਿਹੜੀ ਆ ਉਹ ਸਖਤੀ ਨਾਲ ਕੀਤੀ ਜਾਣੀ ਚਾਹੀਦੀ ਹੈ।